ਚਾਹੀਦਾ ਮੇਰੇ ਪੋਤੇ ਦਾ ਕੀ ਕਸੂਰ ਹੈ? ਤੁਸੀਂ ਦੁਸ਼ਮਣ ਨੂੰ ਮਾਰਦਾ ਹੈ, ਦੁਸ਼ਮਣ ਨੂੰ ਮਾਰ ਦੇ। ਮੇਰੇ ਪੋਤੇ ਦਾ ਕੀ ਕਸੂਰ ਹੈ? ਮੇਰੇ ਪੋਤੇ ਨੇ ਕੀ ਬੁਰਾ ਕਰਤਾ? ਮੇਰਾ ਪੋਤਾ ਵੀਡੀਓ ਵੀਡੀਓ ਬਣਾਈ ਜਾਂਦੇ ਹੋ, ਉਹ ਕੁਛ ਨਹੀਂ ਕਰ ਸਕਦੇ ਤੁਸੀਂ, ਕੁਛ ਨਹੀਂ ਕਰ ਸਕਦੇ ਕੰਮ ਤੁਸੀਂ ਉਹ ਹਰਾਮੀ ਹੋ। ਮੇਰਾ ਪੋਤਾ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਜਿਵੇਂ ਉਹਦੇ ਗੋਲੀ ਮਾਰੀ ਆ, ਉਤਨੇ ਬਣਾ ਲਵੇ, ਉਤਨੇ ਮਾਰ ਦੇਵੇ ਗੋਲੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੁੰਡਾ ਰਾਜ ਖਤਮ ਕਰੋ, ਖਤਮ ਕਰੋ, ਖਤਮ ਕਰੋ, ਗੁੰਡਾ ਰਾਜ ਖਤਮ ਕਰੋ। ਪੰਜਾਬ ਪੁਲਿਸ ਬੰਦ ਕਰੋ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਰਜਿੰਦਰ ਸਿੰਘ ਨਾਮ ਜੀ, ਪਿੰਡ ਮਾਨਕੀ ਤੋਂ ਆਇਆ।
ਮੇਨ ਚੌਕ ਵਿੱਚ ਤੁਸੀਂ ਧਰਨਾ ਲਗਾਇਆ।
ਅਸੀਂ ਮੇਰੇ ਬੱਚੇ ਖਾਤਰ, ਮੇਰੇ ਬੱਚੇ ਦੀ ਗੋਲੀ ਮਾਰ ਕੇ ਹੱਤਿਆ ਕਰਤੀ, ਦੋਸ਼ੀ ਅਜੇ ਤੱਕ ਫੜੇ ਨਹੀਂ ਗਏ। ਅਸੀਂ ਉਹਦੇ ਇਨਸਾਫ ਲਈ ਮੰਗ ਕਰਨ ਆਏ ਹਾਂ, ਉਹਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀਆਂ ਦੀ ਪਕੜ ਹੋਣੀ ਚਾਹੀਦੀ ਆ।
ਇਹ ਕਦੋਂ ਹੋਈ ਹੈ ਮੌਤ, ਕਿਵੇਂ ਕਤਲ ਹੋਇਆ, ਕੀ ਗੱਲ?
ਸਾਡੇ ਮੁੰਡੇ ਚੌਂਕ ਦੇ ਝਾੜੂ ਜੰਗਲ ਕਿਤੇ ਨਿਕਲ ਗਿਆ, ਝਾੜੂ ਸੀ ਮਾਰ ਕੇ ਬਹਿ ਗਏ ਚੌਂਕ ਤੇ, ਉੱਥੇ ਆ ਕੇ ਮੁੰਡੇ ਗੋਲੀਆਂ ਮਾਰ ਕੇ ਲੰਘ ਗਏ। ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਮੁੰਡੇ ਦੀ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਹੈਗਾ, ਕੋਈ ਸਾਡੇ ਮੁੰਡੇ ਦਾ ਕੋਈ ਪਰਚਾ ਨਹੀਂ ਹੈਗਾ।
ਤੁਹਾਡੇ ਹੱਥਾਂ ਦੇ ਪੋਸਟਰ ਫੜੇ ਹੋਏ ਨੇ ਕਬੱਡੀ ਖਿਡਾਰੀ।
ਮੇਰਾ ਮੁੰਡਾ ਇੱਕ ਇਹੀ ਕਮਾਉਣ ਵਾਲਾ ਸੀਗਾ ਜੀ, ਇਹੀ ਮਾਰਦਾ ਉਹਨੇ। ਦੋ ਮੇਰੇ ਬੱਚੇ ਆ, ਕੁੜੀਆਂ ਨੇ।
ਇਹ ਮੁੰਡਾ ਸਾਡਾ ਹੀ ਕਬੱਡੀ ਖੇਡਦਾ ਸੀਗਾ।
ਇਹੀ ਕਬੱਡੀ ਖੇਡਦਾ, ਇਹੀ ਸਾਡਾ ਕਮਾਉਂਦਾ ਸੀਗਾ।
ਕਬੱਡੀ ਖੇਡਦਾ ਸੀ।
ਕਬੱਡੀ ਖੇਡਦਾ ਸੀਗਾ ਜੀ, ਮਿਹਨਤ ਮਜ਼ਦੂਰੀ ਵਾਲਾ ਬੰਦਾ ਸੀਗਾ ਜੀ, ਸਾਰੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਜੀ।
ਹਾਂਜੀ, ਕਬੱਡੀ ਖੇਡਦਾ ਜੀ।
ਉਮਰ ਕਿੰਨੀ ਕਿੰਨੀ ਹੈ ਜੀ?
ਬਾਈ ਸਾਲ ਦੇ ਸੀ।
ਬਾਈ ਸਾਲ ਦਾ ਸੀਗਾ ਜੀ।
ਕੀ ਕਹਿਣਾ ਕੀ ਚਾਹੁੰਦੇ ਹੋ?
ਸਾਡੇ ਕੋਈ ਪੁਲਿਸ ਦਾ ਨਾ ਪੁਲਿਸ ਦਾ ਵੀ ਸਾਡੀ ਮਦਦ ਕਰ ਰਿਹਾ ਕੋਈ।
ਸਰ ਇਹਦੀ
ਹਾਲੇ ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋਇਆ।
ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋਇਆ ਜੀ, ਨਾ ਫੜਦੇ ਨੇ, ਕੁਛ ਨਹੀਂ, ਕੋਈ ਰੰਜਿਸ਼ ਕੁਛ ਨਹੀਂ ਸੀ।
ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀਗੀ, ਕਿਸੇ ਨਾਲ ਕੋਈ ਲ- ਲੜਾਈ ਨਹੀਂ ਸੀ, ਕੋਈ ਝਗੜਾ ਨਹੀਂ ਸੀਗਾ ਜੀ।
ਸੰਸਕਾਰ ਹੋ ਗਿਆ ਉਹਦਾ ਜੀ?
ਸੰਸਕਾਰ ਕੁਛ ਨਹੀਂ ਕੀਤਾ ਜੀ।
ਸੰਸਕਾਰ ਉਦੋਂ ਹੋਊਗਾ ਜਦੋਂ ਇਹਨੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ।
ਪ੍ਰਸ਼ਾਸਨ ਸਾਨੂੰ ਧੱਕੇ ਨਾਲ ਕਹਿ ਰਿਹਾ।
ਜਿਵੇਂ ਤੁਸੀਂ ਧਰਨਾ ਲਾਇਆ,
ਸਾਨੂੰ ਪ੍ਰਸ਼ਾਸਨ ਕਹਿ ਰਿਹਾ ਵੀ ਤੁਹਾਨੂੰ ਵੀ ਪੋਸਟਮਾਰਟਮ ਕਰਾਓ, ਆਪਣਾ ਬੱਚਾ ਲਿਆਓ, ਅਸੀਂ ਦੋਸ਼ੀ ਫੜਾਂਗੇ। ਜਦ ਤੱਕ ਬੰਦਿਆਂ ਦੇ ਇਨਸਾਫ ਨਹੀਂ ਮਿਲਦਾ ਜੀ, ਬੱਚਾ ਨਹੀਂ ਲੈਣਾ।
ਧਰਨਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਜਦ ਤੱਕ ਧਰਨਾ ਅਜੇ ਤੱਕ ਬੱਚੇ।
ਅਸੀਂ ਧਰਨਾ ਲਾ ਕੇ ਇੱਥੇ ਹੀ ਬੈਠਾਂਗੇ, ਕੋਈ ਨਹੀਂ।
ਬਿਲਕੁਲ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਹੀ ਗੁਰਸ਼ਰਨ ਸਿੰਘ, ਇਹ ਮੇਰਾ ਫਰੈਂਡ ਸੀਗਾ ਮੁੰਡਾ। ਪਿੰਡ ਮੇਰਾ ਪਿੰਡ ਸੰਗਤਪੁਰਾ ਜੀ।
ਕਿਹੜਾ ਪਿੰਡ ਹੈ ਤੁਹਾਡਾ? ਤੁਸੀਂ ਇੱਥੇ ਧਰਨਾ ਲਾਇਆ ਹੋਇਆ ਮੇਨ ਚੌਂਕ ਦੇ ਵਿੱਚ, ਹੱਥ 'ਤੇ ਪੋਸਟਰ ਫੜਿਆ ਹੋਇਆ ਕਬੱਡੀ ਖਿਡਾਰੀ ਦਾ, ਕੀ ਕਹਿਣਾ ਚਾਹੁੰਦੇ?
ਹਾਂਜੀ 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 ਸਰ, ਇਹ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ, ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ। ਇਹਦੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ, ਕੋਈ ਰੰਜਿਸ਼ ਨਹੀਂ ਸੀ।
ਇਹ ਕਬੱਡੀ ਕਿੰਨੇ ਟਾਈਮ ਤੋਂ ਖੇਡਦਾ ਸੀ?
ਸਰ, ਇਹ ਛੋਟੇ ਹੁੰਦੇ ਸੀ ਸਕੂਲ ਟਾਈਮ ਤੇ ਕਬੱਡੀ ਖੇਡਦਾ ਸੀਗਾ ਜੀ। ਸਕੂਲ ਤੋਂ ਹੁਣ ਗਾਹਾਂ ਜਦੋਂ ਵੱਡੇ ਹੋ ਗਏ ਟੂਰਨਾਮੈਂਟਾਂ ਤੇ ਖੇਡਣ ਲੱਗ ਗਿਆ ਜੀ। ਨਾਰਮਲ ਬਸ ਕੰਮ ਕਾਰ ਕਰਦਾ ਸੀ, ਕਬੱਡੀ ਖੇਡਦਾ ਸੀਗਾ ਜੀ।
ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਹੋਈ?
ਸਰ, ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਭਾਤ ਫੇਰੀ ਨਿਕਲਦੀਆਂ ਸੀਗੀਆਂ ਜੀ, ਨਗਰ ਕੀਰਤਨਾਂ। ਉਹ ਪਿੰਡ 'ਚ ਗੁਰਦੁਆਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾਂ ਪਿੰਡ 'ਚ ਬਹਿ ਜਾਂਦੇ ਆ, ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ, ਉੱਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ, ਅਣਪਛਾਤੇ ਬੰਦੇ, ਜਿਨ੍ਹਾਂ ਦੇ ਇਹਨਾਂ ਤੇ ਆ ਕੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ।
ਕਹਿਣਾ ਹੈ ਕਿ ਕੁੱਟਬਾਜ਼ੀ ਲੱਗਦੀ ਹੈ, ਇਹ ਹੈਗੀ ਹੈ ਸੱਚੀ ਗੱਲ?
ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ, ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਦੇ ਧਰਨਾ ਨਾ ਲਾਓ, ਵੀ ਧਰਨੇ ਬਾਅਦ ਚੋਂ ਲਾਇਓ, ਪਹਿਲਾਂ ਮੁੰਡੇ ਨੂੰ ਪੋਸਟਮਾਰਟਮ ਕਰਾ ਕੇ ਉਹਦੀ ਸੰਸਕਾਰ ਕਰ ਦਿਓ।
ਸਾਡੇ ਤੇ ਦਬਾਅ ਧਰਨੇ ਬਾਅਦ
ਹੁਣ ਮੰਗ ਕੀ ਹੈ ਤੁਹਾਡੀ?
ਸਰ, ਸਾਨੂੰ ਇਨਸਾਫ ਚਾਹੀਦਾ ਜੀ।
ਧਰਨਾ ਕਦੋਂ ਤੱਕ ਲੱਗਿਆ ਰਹੂਗਾ?
ਧਰਨਾ ਜਦ ਤੱਕ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ, ਕੋਈ ਨਹੀਂ ਫੜ ਹੁੰਦਾ ਜੀ, ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ।
ਸਰਕਾਰ ਤੋਂ ਮੰਗ ਕਰ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਮਨ ਆ ਜੀ। ਮੇਰਾ ਨਾਮ ਰਮਨ ਆ। ਮੇਰੇ ਭਰਾ ਦੀ ਡੈਥ ਹੋ ਗਈ। ਮੈਂ ਉਹਦੀ ਛੋਟੀ ਭੈਣ ਆ, ਮੇਰੇ ਤੋਂ ਛੋਟਾ ਸੀ। ਦੋ ਭੈਣਾਂ ਦੋ ਭਰਾ ਆ। ਹਾਂਜੀ, ਅਸੀਂ ਕੁਛ ਨਹੀਂ ਚਾਹੁੰਦੇ, ਅਸੀਂ ਬਸ ਇਨਸਾਫ ਚਾਹੁੰਦੇ ਹਾਂ। ਅੱਜ ਮੇਰੇ ਭਰਾ ਨਾਲ ਤਾਂ ਹੋਇਆ, ਕੱਲ੍ਹ ਨੂੰ ਕਿਸੇ ਦੇ ਭਰਾ ਨਾਲ ਵੀ ਹੋ ਸਕਦਾ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਜਾਂ ਕਿਸੇ ਦਾ ਮਾਂ ਦਾ ਪੁੱਤ ਮਰੇ। ਸਾਡੇ ਭਰਾ ਦੀ ਕੋਈ ਗਲਤੀ ਨਹੀਂ, ਸਾਨੂੰ ਉਹਦੇ ਸਿਰ 'ਤੇ ਆਸਰਾ ਸੀ। ਇਸ ਕਰਕੇ ਸਾਡੇ ਤੋਂ ਛੋਟਾ ਪਰ ਵੱਡਾ ਤਾਂ ਹੈਗਾ ਸਾਡੇ ਘਰ 'ਚ। ਅਸੀਂ ਚਾਰ ਭੈਣ ਭਰਾ ਜੀ। ਹਾਂਜੀ, ਉਹ ਕਬੱਡੀ ਖੇਡਦਾ ਸੀ, ਕਦੇ ਕਦੇ ਕਿਸੇ ਬਿਲਡਿੰਗ ਵਾਲੇ ਦਾ ਕਿਸੇ ਹੋਰ ਨਾਲ ਦਿਹਾੜੀ ਲਾਉਣ ਲੱਗ ਜਾਂਦਾ, ਚਲੇ ਜਾਂਦਾ ਸੀਗਾ ਜੀ।
ਆਪਣਾ ਮਿਹਨਤ ਕਰ
ਹਾਂਜੀ, ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ, ਕੋਈ ਗਲਤ ਕੰਮ ਨਹੀਂ ਕਰਦਾ ਜੀ। ਉਹ ਮਿਹਨਤ ਕਰਦਾ, ਪੂਰਾ ਪਿੰਡ ਗਵਾਹ ਆ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ।
ਕੀ ਕੀ ਲੱਗਦਾ ਕੀ ਇਹ ਕਾਰਨ ਕੀ ਹੋਇਆ?
ਵੀ ਸਾਨੂੰ ਕੁਛ ਨਹੀਂ ਪਤਾ ਹੈਗਾ। ਅਸੀਂ ਤਾਂ ਆਪ ਹੀ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ, ਵੀ ਕਦੇ ਜ਼ਿੰਦਗੀ 'ਚ ਅਸੀਂ ਸੋਚਿਆ ਨਹੀਂ। ਅਸੀਂ ਬਸ ਇਹੀ ਅਰਦਾਸ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਐਮ ਐਲ ਏ ਮੇਰੀ ਵੀਡੀਓ ਦੇਖਦਾ, ਜੇ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ, ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ। ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਰੋਡ 'ਤੇ ਆ ਕੇ ਬੈਠਣ ਨੂੰ। ਅਸੀਂ ਬੈਠੇ, ਸਾਡਾ ਦਿਲ ਸਾਨੂੰ ਪਤਾ ਅਸੀਂ ਕਿਵੇਂ ਬੈਠੇ ਹਾਂ, ਸਿਰਫ ਸਾਡੀ ਮਾਂ ਦੇ ਦੁੱਖ ਕਰਕੇ। ਅਸੀਂ ਨਹੀਂ ਚਾਹੁੰਦੇ ਕੁਛ ਵੀ, ਸਾਨੂੰ ਬਸ ਇਹ ਸਾਡਾ ਇਨਸਾਫ ਦਿਵਾਵੇ। ਜਿੱਥੇ ਉਹ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗ੍ਰਿਫਤਾਰ ਕਰ ਦਿਓ, ਨਹੀਂ ਸਾਡੇ ਸਾਹਮਣੇ ਲਿਆ ਦਿਓ। ਅਸੀਂ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਸਾਹਮਣੇ।
ਕਿਹੜਾ ਪਿੰਡ ਆ ਤੁਹਾਡਾ ਜੀ?
ਮਾਨਕੀ ਆ ਜੀ।
ਤੁਸੀਂ ਅੱਜ ਮੇਨ ਚੌਂਕ 'ਤੇ ਖੜੇ ਹੋ, ਹੱਥ ਤੁਹਾਡੇ ਪੋਸਟਰ ਹੈ, ਕਬੱਡੀ ਖਿਡਾਰੀ ਲਿਖਿਆ ਹੋਇਆ।
ਹਾਂਜੀ। ਹਾਂਜੀ।
ਕੀ ਮਾਮਲਾ ਜੀ, ਧਰਨਾ ਲਾਇਆ?
ਮੈਂ ਧਰਨਾ ਜੀ ਇਹ ਲਾਇਆ, ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ, ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਲ ਰਲ ਗਿਆ ਤਾਂ ਦੂਜਿਆਂ ਨੂੰ ਤਾਂ ਨਹੀਂ ਮਾਰਨਾ, ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇ ਖਿੱਚ ਲੈਂਦੇ, ਠੀਕ ਹੈ। ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੋਤੇ ਨੂੰ। ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ, ਕੋਈ ਮੇਰੇ ਪੋਤੇ ਨੇ ਕਦੇ ਦਾਰੂ ਸਿੱਕਾ ਕਦੇ ਨਹੀਂ ਪੀਤਾ। ਉਹ ਆਪਣਾ ਕਬੱਡੀ ਵੀ ਖੇਡਦਾ ਸੀ, ਉਹਦੇ ਸ਼ੌਂਕੀਆ ਤੌਰ 'ਤੇ ਕਬੂਤਰ ਵੀ ਰੱਖੇ ਹੋਏ ਸੀ, ਘਰੇ ਰਹਿੰਦਾ ਸੀ। ਉਹ ਐਂ ਕਹਿੰਦਾ ਸੀ ਵੀ ਮੈਂ ਮੰਮੀ ਸ਼ੌਂਕ ਲੈਣਾ, ਐਸ਼ ਕਰਨੀ ਆ ਤੁਹਾਡੇ ਸਿਰ ਤੇ।
ਕਬੱਡੀ ਖਿਡਾਰੀ ਕਰਦਾ ਸੀ, ਕੋਈ ਪੋਸਟਰ ਲਿਖਿਆ ਹੋਇਆ।
ਹਾਂਜੀ, ਹੁਣ ਦੋ ਤਿੰਨ ਸਾਲ ਹੋ ਗਏ, ਜਿੱਥੇ ਖੇਲ ਗਏ ਉੱਥੇ ਵੀ ਪਤਾ ਕਰ ਲਿਓ।
ਤੇ ਹੁਣ ਤੁਸੀਂ ਕਿਵੇਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਮੈਨੂੰ ਉਹ ਚਾਰੇ ਸਾਹਮਣੇ ਚਾਹੀਦੇ, ਉਹਦੇ ਪਰਿਵਾਰ ਬੇਸ਼ੱਕ ਨਾ ਫੜਨ, ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗ੍ਰਿਫਤਾਰ ਦਿਖਾਉਣ।
ਤੇ ਧਰਨਾ ਕਦੋਂ ਤੱਕ ਚੱਲੂਗਾ?
ਚਾਹੇ ਦੱਸਦੇ ਚੱਲ ਜਾਵੇ, ਕੀੜੇ ਪੈ ਜਾਣਗੇ ਤਾਂ ਕੀ ਗੱਲ ਆ, ਮਰ ਤਾਂ ਗਿਆ, ਉਹ 'ਚ ਕੀ ਮਿੱਟੀ ਆ।
ਹੁਣ ਤਾਂ ਸੰਸਕਾਰ ਵੀ ਨਹੀਂ ਹੋਇਆ ਉਹਦਾ।
ਨਹੀਂ ਹੋਇਆ ਕੁਛ ਨਾ, ਕੁਛ ਨਹੀਂ ਹੋਇਆ। ਅਸੀਂ ਕੋਈ ਪੈਸਿਆਂ ਦੇ ਭੁੱਖੇ ਨਹੀਂ, ਪੁਲਿਸ ਵਾਲਿਆਂ ਵਾਂਗੂ ਪਾ ਲਈਏ ਚ ਪੈਸੇ।
ਗਰੀਬ ਮੰਗ ਕੇ ਖਾ ਲਾਂਗੇ।
ਗਰੀਬ ਮੰਗ ਕੇ ਖਾ ਲਾਂਗੇ, ਪਰ ਮੈਂ ਕੱਖ ਖੋ ਮੈਂ ਕੱਖ ਖੋਤ ਕੇ ਗੁਜ਼ਾਰਾ ਕਰਦੀ ਹਾਂ। ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ, ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਘਰ, ਹੁਣ ਵੀ ਦਸ ਕਿਲੋ ਦੁੱਧ ਮੇਰੇ ਘਰ।
ਲਿਖਿਆ ਹੋਇਆ ਪਿੰਡ ਮਾਨਕੀ ਵਾਸੀਆਂ ਨੇ ਲਗਾਇਆ ਹੋਇਆ ਕਿ ਦੋਸ਼ੀਆਂ ਦੀ ਮੰਗ ਨੂੰ ਲੈ ਕੇ।
ਇਹ ਇਹ ਨਹੀਂ ਸਾਡੇ ਕੋਲ। ਪਰਸੋਂ ਜਿਹੜੀ ਫਾਇਰਿੰਗ ਇੰਸੀਡੈਂਟ ਹੋਇਆ ਸੀ, ਪਰਸੋਂ ਹੀ ਅਸੀਂ ਐਫ I R number ਜਿਹੜੀ ਤਿੰਨ ਸੌ ਸੱਤ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌ ਵੀ ਐਨ ਐਸ, ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਵੀ ਐਨ ਐਸ, ਪੱਚੀ ਜੁੰਜਾ ਨਾਲ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਨ- ਆ- ਆਪਣਾ ਨਾਮ ਨੂੰ ਖਿਲਾਫ। ਉਹਦੇ ਸੰਬੰਧੀ ਜਿਹੜੇ ਇਹਨਾਂ ਦੇ ਕੋਈ ਸਪੋਰਟਰ ਸੀ ਮੁਲਜ਼ਮਾਂ ਦੇ, ਪਨਾਹ ਦੇਣ ਨਾਲ ਇਹਨਾਂ ਨੂੰ ਜੇ ਪਨਾਹ ਵੀ ਦਿੰਦੇ, ਸ਼ੈਲਟਰ ਵੀ ਦਿੰਦੇ। ਅਸੀਂ ਦਸ ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਵੈਦ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅੱਡ ਅੱਡ ਟਿਕਾਣਿਆਂ ਦੇ ਰੇਡ ਕਰਨ ਲਈ ਗਈਆਂ ਹੈ। ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਵੀ ਜਿਹੜੇ ਅਸੀਂ ਦਸ ਬੰਦੇ ਕੱਲ੍ਹ ਦੇ ਅਸੀਂ ਅਰੈਸਟ ਕੀਤੇ ਆ, ਸਾਡੇ ਕੋਲ ਪੁਲਿਸ ਰਿਮਾਂਡ ਤੇ ਆ। ਜਿਹੜੇ ਮੁਲਜ਼ਮ ਆ, ਜਿਹੜੇ ਅਸਲੀ ਜਿਹੜੇ ਮੁਲਜ਼ਮ ਜਿਹੜੇ ਫਾਇਰਿੰਗ ਕਰਕੇ ਗਏ ਆ, ਛੇਤੀ ਹੀ ਕਾਬੂ ਕਰ ਲਏ ਜਾਣਗੇ, ਸਲਾਖਾਂ ਦੇ ਪਿੱਛੇ ਹੋਣਗੇ। ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇੱਥੇ ਅਲਾਉ ਨਹੀਂ ਕਰਾਂਗੇ।
ਤੇ ਪਰਿਵਾਰ ਤੇ ਮ੍ਰਿਤਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਵੀ ਨਾ ਪੋਸਟਮਾਰਟਮ ਹੋਣ ਦੇਣਾ, ਨਾ ਸੰਸਕਾਰ ਹੋਣ ਦੇਣਾ।
ਨਹੀਂ, ਅਸੀਂ ਇਹ ਪਰਿਵਾਰ ਨਾਲ ਇਹ ਸਲਾਹ ਕਰ ਰਹੇ ਹਾਂ, ਪਰਿਵਾਰ ਨੂੰ ਸਮਝਾ ਰਹੇ ਹਾਂ, ਕਿਉਂਕਿ ਪੋਸਟਮਾਰਟਮ ਜਿਹੜਾ ਉਹ ਵੀ ਜ਼ਰੂਰੀ ਆ, ਨਹੀਂ ਤਾਂ ਪੋਸਟਮਾਰਟਮ ਜਿੰਨਾ ਡਿਲੇ ਹੁੰਦਾ, ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਆ ਵੀਕ ਹੁੰਦੀ।